ਆਹ ਦੇਖੋ ਕਿਵੇਂ ਨੌਜਵਾਨ ਆ ਜਿਹੜਾ ਕਿਵੇਂ ਨਦੀ ਦੇ ਵਿੱਚ ਤੇਜ਼ ਪਾਣੀ ਵਹਿ ਰਿਹਾ, ਪੁਲ ਉੱਤੋਂ ਦੀ ਪਾਣੀ ਵਹਿ ਰਿਹਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਵੇਂ ਮੋਟਰਸਾਈਕਲ ਪੁਲ ਦੇ ਉੱਤੇ ਖੜਾਇਆ ਹੋਇਆ ਹੈਗਾ ਤੇ ਹੁਣ ਮੋਟਰਸਾਈਕਲ ਜਦੋਂ ਉਹਨੇ ਤੋਰਿਆ ਤਾਂ ਪਾਣੀ ਦਾ ਜਿਹੜਾ ਤੇਜ਼ ਵਹਾਅ ਸੀਗਾ, ਉਸ ਤੇਜ਼ ਵਹਾਅ ਦੇ ਵਿੱਚ ਮੋਟਰਸਾਈਕਲ ਸਮੇਤ ਜਿਹੜਾ ਮੁੰਡਾ ਸੀਗਾ ਉਹ ਨਦੀ ਦੇ ਵਿੱਚ ਵਹਿ ਗਿਆ। ਦੇਖੋ ਤਸਵੀਰਾਂ ਦੇ ਵਿੱਚ ਕਿਵੇਂ ਪਾਣੀ ਤੇਜ਼ੀ ਦੇ ਨਾਲ ਪੁਲ ਉੱਤੋਂ ਦੀ ਲੰਘ ਰਿਹਾ, ਪਰ ਲੇਕਿਨ ਨੌਜਵਾਨ ਆ ਜਿਹੜਾ ਬਿਲਕੁਲ ਵੀ ਖੌਫ ਨਹੀਂ ਖਾਂਦਾ। ਉਹ ਦੇਖੋ ਸਮੇਤ ਮੋਟਰਸਾਈਕਲ ਡਿੱਗ ਗਿਆ, ਦੂਜਾ ਸਾਥੀ ਛਾਲ ਮਾਰ ਕੇ ਉਤਰ ਗਿਆ। ਆ ਦੇਖੋ ਸਮੇਤ ਮੋਟਰਸਾਈਕਲ ਕਿਵੇਂ ਕੀਮਤੀ ਜਾਨ ਆ ਜਿਹੜੀ ਖੋਣੀ ਪਈ। ਆ ਦੇਖੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਵੇਂ ਤੇਜ਼ੀ ਦੇ ਨਾਲ ਪਾਣੀ ਆ ਜਿਹੜਾ ਨਦੀਆਂ ਨਾਲੇ ਨੇ ਮੀਂਹ ਕਰਕੇ ਉਫਾਨ ਤੇ ਚੱਲ ਰਹੇ ਨੇ, ਪਰ ਲੇਕਿਨ ਕੋਈ ਵੀ ਮੌਤ ਦਾ ਖੌਫ ਨਹੀਂ ਖਾਂਦਾ ਤੇ ਪੁਲ ਦੇ ਉੱਪਰ ਤੇਜ਼ ਪਾਣੀ ਵਹਿਣ ਦੇ ਬਾਵਜੂਦ ਵੀ ਮੋਟਰਸਾਈਕਲ ਨਾਲ ਜਿਹੜਾ ਧੱਕਾ ਕੀਤਾ ਤੇ ਨਾਲੇ ਨੌਜਵਾਨ ਆ ਜਿਹੜਾ ਕਿਵੇਂ ਨਦੀ ਦੇ ਵਿੱਚ ਡੁੱਬ ਚੁੱਕਿਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਛਿੰਦਵਾੜਾ ਦੀਆਂ ਇਹ ਤਸਵੀਰਾਂ ਨੇ ਨਦੀ ਦੀਆਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਵੇਂ ਨੌਜਵਾਨ ਨਦੀ ਦੇ ਵਿੱਚ ਰੁੜ ਗਿਆ ਸਮੇਤ ਮੋਟਰਸਾਈਕਲ।